ਕੋਹੜੀ ਸਮਾਜ ਸੇਵਾ ਸਮਿਤੀ ਵੱਲੋਂ ਸਤਿਗੁਰੂ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਸ਼੍ਰੀਮਤੀ ਮਾਇਆ ਦੇਵੀ ਕਮਿਊਨਿਟੀ ਹਾਲ, ਗਊਸ਼ਾਲਾ, ਗੋਪਾਲ ਨਗਰ, ਟਿੱਬਾ ਰੋਡ, ਲੁਧਿਆਣਾ ਵਿਖੇ ਮਨਾਇਆ ਗਿਆ ਤੇ ਇਸ ਮੌਕੇ ਤੇ ਦਿਵਿਆ ਜੋਤੀ ਜਾਗਰਣ ਸੰਸਥਾਨ ਵੱਲੋਂ ਸਤਸੰਗ ਭਵਨ ਦਾ ਆਯੋਜਨ ਵੀ ਕੀਤਾ ਗਿਆ। ਇਸ ਮੌਕੇ ਤੇ ਕਾਰਜਕਾਰੀ ਸੰਤ ਗੁਰਵਿੰਦਰ ਸਿੰਘ, ਵਿਕਰਮ ਸਿੰਘ, ਕਨ੍ਹਈਆ ਲਾਲ, ਬੀਜੇਪੀ ਦੇ ਸ਼੍ਰੀ ਗੁਰਦੇਵ ਸ਼ਰਮਾ ਦੇਬੀ, ਸ਼੍ਰੀ ਹਰੀਸ਼ ਟੰਡਨ, ਸਾਬਕਾ ਕੌਂਸਲਰ ਬਲਜਿੰਦਰ ਸਿੰਘ ਸੰਧੂ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਚੇਅਰਮੈਨ ਵਿਕਰਮ ਜੀ ਨੇ ਦੱਸਿਆ ਕਿ ਕਬੀਰ ਸਾਹਿਬ ਜੀ ਦਾ ਪ੍ਰਗਟ ਦਿਵਸ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ ਹੈ ਅਤੇ ਸਾਰੇ ਸੰਸਾਰ ਨੂੰ ਮਨਾਉਣਾ ਚਾਹੀਦਾ ਹੈ। ਨਾਲ ਹੀ ਸਾਨੂੰ ਸਾਰਿਆਂ ਨੂੰ ਕਬੀਰ ਸਾਹਿਬ ਜੀ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ।
ਸਾਰੇ ਹੀ ਕੋਰੀ ਸਮਾਜ ਵੱਲੋਂ ਔਰ ਸਾਰੇ ਹੀ ਸਾਡੇ ਸਨਾਤਨ ਸਮਾਜ ਵੱਲੋਂ ਜੋ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਦੀ ਜਯੰਤੀ ਦੇ ਉਪਲਕਸ਼ ਦੇ ਵਿੱਚ ਇਹ ਕਾਰਜਕ੍ਰਮ ਰੱਖਿਆ ਗਿਆ ਸੀ, ਇਹਦੇ ਵਿੱਚ ਉਹਨਾਂ ਦੀ ਅੰਮ੍ਰਿਤ ਬਾਣੀ ਦੇ ਕੀਰਤਨ ਦਿਵਯ ਜੋਤੀ ਜਾਗਰਤੀ ਸੰਸਥਾਨ ਦੇ ਸੰਤਾਂ ਵੱਲੋਂ ਕੀਤਾ ਗਿਆ ਔਰ ਬਾਅਦ ਵਿੱਚ ਪ੍ਰਬੁੱਧ ਜਨਾਂ ਦਾ ਵਕਤਵ ਹੋਇਆ। ਔਰ ਇਸ ਕਾਰਜਕ੍ਰਮ ਦਾ ਇਹੀ ਉਦੇਸ਼ ਹੈ ਕਿ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਸਾਡੇ ਸਾਰਿਆਂ ਦੇ ਸਾਂਝੇ ਰਹਿਬਰ ਹੈ ਔਰ ਸਾਨੂੰ ਉਹਨਾਂ ਦੇ ਦੱਸੇ ਮਾਰਗ ਤੇ ਚੱਲਣਾ ਚਾਹੀਦਾ ਹੈ ਔਰ ਭਾਰਤ ਆਪਣੇ ਗੌਰਵ ਨੂੰ ਤਾਂ ਹੀ ਪ੍ਰਾਪਤ ਕਰ ਪਾਏਗਾ ਅਗਰ ਆਪਾਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਦੇ ਦੱਸੇ ਮਾਰਗ ਤੇ ਚੱਲਾਂਗੇ। ਇਹੀ ਅੱਜ ਦੇ ਸਮਾਗਮ ਦਾ ਉਦੇਸ਼ ਹੈ।
ਰਾਮਦਾਸ ਸ਼ਰਮਾ ਜੀ, ਅਜੇ ਮਲੇਰੀਆ ਜੀ, ਪ੍ਰਦੀਪ ਸਿੰਘ ਜੀ,
ਅੱਜ ਸੰਤ ਕਬੀਰ ਜੀ ਦੇ ਜਯੰਤੀ ਦੇ ਉੱਪਰ ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਔਰ ਸਾਰੇ ਭਾਈਚਾਰੇ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਸੰਤ ਕਬੀਰ ਜੀ ਦੇ ਚਰਨਾਂ 'ਚ ਬੇਨਤੀ ਕਰਨਾ, ਆਪਣਾ ਹਮੇਸ਼ਾ ਹੀ ਸਾਡੇ ਤੇ ਆਸ਼ੀਰਵਾਦ ਰੱਖੋ, ਅਸੀਂ ਹਮੇਸ਼ਾ ਹੀ ਤੁਹਾਡਾ ਜਿਹੜਾ ਆਸ਼ੀਰਵਾਦ ਲੈਂਦੇ ਰਹੀਏ।
ਕਿਰਪਾ ਕਰਕੇ ਉੱਪਰ ਆਇਓ।
ਔਰ ਜਿਸ ਤਰੀਕੇ ਦੇ ਨਾਲ ਸਾਡੇ ਅੱਜ ਯਸ਼ ਗਿਰੀ ਜੀ ਨੇ, ਸਾਡੇ ਸਾਰੇ ਸੰਤ ਸਮਾਜ ਜੀ ਨੇ ਜੋ ਉੱਪਰ ਉਹ ਆਦੇਸ਼ ਦਿੱਤਾ ਔਰ ਸਾਰੇ ਨੇ ਇੱਕ ਪ੍ਰਣ ਲੈ ਅੱਜ ਸਾਨੂੰ ਸਾਰਿਆਂ ਨੂੰ ਪ੍ਰਣ ਲੈ ਕੇ ਜਾਣਾ ਚਾਹੀਦਾ ਵੇ ਕਿ ਸੰਤ ਕਬੀਰ ਜੀ ਦੇ ਰਾਹ ਦੇ ਉੱਪਰ ਚੱਲ ਕੇ ਦੇਸ਼ ਦੀ ਸੇਵਾ, ਆਪਣੇ ਸਮਾਜ ਦੀ ਸੇਵਾ ਕਰਾਂਗੇ।
ਠੀਕ ਹੈ ਸਰ।
ਅੱਜ ਕੋਰੀ ਸਮਾਜ ਸੇਵਾ ਸਮਿਤੀ ਰਜਿਸਟਰ ਲੁਧਿਆਣਾ ਪੰਜਾਬ ਵੱਲੋਂ ਅ, ਹਰ ਸਾਲ ਦੀ ਤਰ੍ਹਾਂ ਚੌਦਵਾਂ ਵਿਸ਼ਾਲ ਸਤਸੰਗ ਸਮਾਗਮ ਕਬੀਰ ਜਯੰਤੀ ਦੇ ਉਪਲਕਸ਼ 'ਚ ਮਨਾਇਆ ਗਿਆ। ਇਹਦੇ ਵਿੱਚ ਸਾਰੇ ਅ, ਕੋਰੀ ਸਮਾਜ ਦੇ ਲੋਕ, ਅਦਰ ਸਮਾਜ ਦੇ ਲੋਕ ਸਾਰੇ ਜਿਹੜੇ ਆਏ ਆ। ਬਹੁਤ ਹੀ ਹਰ ਸਾਲ ਦੀ ਤਰ੍ਹਾਂ ਅ, ਧੂਮਧਾਮ ਨਾਲ ਮਨਾਇਆ ਗਿਆ ਹੈ। ਲੰਗਰ ਦੀ ਵਿਵਸਥਾ ਹੋਈ ਹੋਈ ਹੈ। ਸਾਡੇ ਵਿਕਰਮ ਜੀ ਚੇਅਰਮੈਨ ਸਾਹਿਬ ਜੀ ਨੇ ਬਹੁਤ ਹੀ ਉਹਨਾਂ ਦੀ ਅਧਿਅਕਸ਼ਤਾ ਜਿਹੜਾ ਇਹ ਹਰ ਸਾਲ ਮਨਾਉਂਦੇ ਆ, ਬਹੁਤ ਹੀ ਵਧੀਆ ਅ, ਮਨਾਇਆ ਗਿਆ।
ਠੀਕ ਹੈ ਸਰ।
ਇਸ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਕਿ ਕਬੀਰ ਸਾਹਿਬ ਮਹਾਰਾਜ ਦਾ ਜੋ ਪ੍ਰਗਟ ਦਿਵਸ ਹੈ, ਸਾਲ ਦੇ ਵਿੱਚ ਇੱਕ ਵਾਰ ਆਉਂਦਾ ਹੈ ਔਰ ਇਸ ਸਮਾਜ ਦੇ ਲੋਕਾਂ ਨੂੰ ਮਨਾਉਣਾ ਚਾਹੀਦਾ।
ਸਰ, ਕਿੰਨਵਾਂ ਪ੍ਰਗਟ ਦਿਵਸ ਆ?
ਇੱਕ ਸੌ ਛੱਬੀਵਾਂ, ਛੇ ਸੌ ਛੱਬੀਵਾਂ ਪ੍ਰਗਟ ਦਿਵਸ ਹੈਗਾ ਤੇ ਅਸੀਂ ਚੌਦਾਂ ਚੌਦ੍ਹਵੀਂ ਵਾਰ ਮਨਾ ਰਹੇ ਹਾਂ।
ਤੁਹਾਡਾ ਹਰ ਸਾਲ ਮਨਾਇਆ ਜਾਂਦਾ ਵਾ?
ਅਸੀਂ ਹਰ ਸਾਲ ਮਨਾਉਂਦੇ ਹਾਂ ਕੋਹਲੀ ਸਮਾਜ ਸੇਵਾ ਸਮਿਤੀ ਵੱਲੋਂ।
ਤੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਬੇਨਤੀ ਕਰਦਾ ਕਿ ਜੋ ਕਬੀਰ ਸਾਹਿਬ ਮਹਾਰਾਜ ਨੇ ਆਪਾਂ ਨੂੰ ਸਿਖਾਇਆ ਹੈ, ਸਮਝਾਇਆ ਹੈ ਕਿ ਵੀ ਨੇਕੀ ਕਰੋ, ਚੰਗੇ ਕੰਮ ਕਰੋ, ਲੋਕਾਂ ਤੋਂ ਨਾ ਡਰੋ, ਮਾੜੇ ਕੰਮ ਤੋਂ ਬਚੋ। ਬਸ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ।
ਠੀਕ ਹੈ ਸਰ।